ਲੱਕੀ ਭਾਜੀ, ਸਾਡੇ ਪ੍ਰਬੰਧਕ ਇੱਕ ਜਾਣਕਾਰੀ ਦਿੰਦੇ ਆ ਵੀ ਇੱਥੇ ਸੱਟ ਦਾ ਬਹਾਨਾ ਲਾ ਕੇ ਕੱਲ ਨੂੰ ਦੂਸਰੇ ਦਿਨ ਕੁਸ਼ਤੀ ਲੜਨ ਨਾ ਜਾਵੇ ਮੱਲ। ਹਾਂਜੀ, ਨਹੀਂ ਤਾਂ ਕਾਰਵਾਈ ਕਰਾਂਗੇ, ਪ੍ਰਬੰਧਕ ਕਹਿੰਦੇ ਵੀ ਅਸੀਂ ਆਪਣੇ ਵੱਲੋਂ। ਹਾਂ, ਤਿੰਨ ਦਿਨ ਦੇ ਕੇ ਇਨਾਮ ਦੇਣਾ ਪ੍ਰਬੰਧਕ ਕਹਿੰਦੇ, ਠੀਕ ਹੈ ਜੀ। ਹਾਂ, ਤਿੰਨ ਦਿਨ ਦੇਖ ਕੇ ਇਨਾਮ ਦੇਵਾਂਗੇ ਅਸੀਂ। ਫੇਰ ਜੇ ਕਿਤੇ ਤਿੰਨਾਂ ਦਿਨਾਂ ਦੇ ਵਿੱਚ ਕੁਸ਼ਤੀ ਲੜਦਾ ਤਾਂ ਫਿਰ ਇਹਨੂੰ ਇਨਾਮ ਨਹੀਂ ਦਿੱਤਾ ਜਾਣਾ। ਇਹ ਪ੍ਰਬੰਧਕਾਂ ਵੱਲੋਂ ਫੈਸਲਾ ਨੋਟ ਕਰ ਲੈਣ ਪਹਿਲਵਾਨ ਜੀ। ਸਾਰਾ ਲਾਈਵ ਇਲਾਕਾ ਤੇ ਲਾਈਵ ਸੁਣ ਰਿਹਾ ਤੇ ਪ੍ਰਬੰਧਕਾਂ ਨੇ ਵੀ ਨਾਲੇ ਫੈਸਲਾ ਦੇ ਦਿੱਤਾ ਜੇ ਤਿੰਨ ਦਿਨ ਕੁਸ਼ਤੀ ਨਹੀਂ ਲੜਦਾ ਤੇ ਆਪਣਾ ਇਨਾਮ ਲੈ ਜਾਵੇ ਆ ਕੇ। ਤਿੰਨਾਂ ਦਿਨਾਂ ਦੇ ਵਿੱਚ ਰਿਪੋਰਟ ਆ ਗਈ ਤਾਂ ਮਿਹਰਬਾਨੀ ਕਰਕੇ ਨੋਟ ਕਰ ਲਿਓ ਵੀ ਫਿਰ ਕੋਈ ਵੀ ਇਨਾਮ ਜਿਹੜਾ ਨਹੀਂ ਦਿੱਤਾ ਜਾਣਾ। ਇਹ ਪ੍ਰਬੰਧਕਾਂ ਵੱਲੋਂ ਬੇਨਤੀ ਹੈ। ਲਾ ਤਾੜੀਆਂ ਮਾਰ ਦਿਓ ਜ਼ੋਰਦਾਰ ਜੱਸਾ ਪਹਿਲਵਾਨ ਜੀ ਪੱਟੀ ਨੂੰ, ਜਿਹੜੀ ਕੁਸ਼ਤੀ ਜੇਤੂ ਕਰਾਰ ਦਿੱਤਾ ਗਿਆ। ਬਹੁਤ ਟੌਪ ਦੀ ਕੁਸ਼ਤੀ ਲੜ ਰਹੀ ਹੈ, ਤਕਰੀਬਨ ਅਠਾਰਾਂ ਉੱਨੀ ਕੁ ਮਿੰਟ ਜਿਹੜੀ ਕੁਸ਼ਤੀ ਚੱਲ ਗਈ ਸੀ। ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ ਸਾਰੇ ਪਰਿਵਾਰਾਂ ਦਾ। ਆਜੋ ਆਪਾਂ ਸਟੇਜ ਤੇ ਆ ਜਾਈਏ।
ਲਓ ਜੀ, ਇੱਕ ਤਿੰਨ ਹਜ਼ਾਰ ਰੁਪਇਆ ਜੇਤੂ ਪਹਿਲਵਾਨ ਲਈ ਹੋਰ ਸਾਡੇ ਕੋਲ ਆ ਗਿਆ, ਉਹ ਵੀ ਅਸੀਂ ਲਿਫਾਫੇ 'ਚ ਪਾ ਦੇਣਾ। ਸ਼ੁਕਰਗੁਜ਼ਾਰ ਹੈ, ਧੰਨਵਾਦ ਸਾਰੀਆਂ ਹੀ ਸੰਗਤਾਂ ਦਾ।